ਪੁੱਤ ਜੱਟਾਂ ਦੀ ਫਿਲਮ ਬੜੀ ਹਿੱਟ ਹੋਈ ਸੀ। ਉਹਦਾ ਡਾਇਰੈਕਟਰ ਸੀ ਜਗਜੀਤ ਗਿੱਲ। ਤੇ ਬਾਈ ਚਰਨ ਹੋਣਾ ਕੋਲੇ ਜਾਂ ਸਾਡੇ ਤੋਂ ਮੇਰੇ ਤੋਂ ਸੀਨੀਅਰ ਗਰੁੱਪ ਸੀ ਜਿਹੜੇ, ਉਹਨਾਂ ਕੋਲੇ ਉਹ ਆ ਜਾਂਦੇ। ਉਹਨਾਂ ਨੇ ਗੱਭਰੂ ਪੰਜਾਬ ਦਾ ਫਿਲਮ ਦੀ ਸ਼ੂਟਿੰਗ ਕਰਨੀ ਸੀ ਤੇ ਉਹ ਬਠਿੰਡੇ ਰੁਕੇ ਹੋਏ। ਸਾਡੇ ਕੋਲੇ ਤਾਂ ਬਠਿੰਡੇ ਕੋਈ ਇੱਕ ਸੀਗਾ ਛੋਟਾ ਜਿਹਾ ਕਮਰਾ ਸੀ, ਜਿਵੇਂ ਬੇਰੁਜ਼ਗਾਰ ਮੁੰਡਿਆਂ ਕੋਲੇ ਹੁੰਦਾ।
ਹੂੰ ਹੂੰ ਹੂੰ।
ਸਾਡੇ ਕੋਲ ਇੱਕ ਪੱਪੀ ਬਾਈ ਹੁੰਦਾ ਸੀ। ਬੜਾ ਪਿਆਰਾ ਇਨਸਾਨ ਸੀ, ਭਰਾ ਹੈ, ਉਹ ਵਿਚਾਰਾ ਚਲਾ ਗਿਆ ਇਸ ਦੁਨੀਆ ਤੋਂ, ਤੇ ਬੜਾ ਪਿਆਰਾ ਸੀ। ਪੱਪੀ ਨੰਬਰਦਾਰ। ਅਸੀਂ ਉਹਦੇ ਬਜ਼ੁਰਗ ਵੀ ਬੜੇ ਵਧੀਆ ਸੀ, ਉਹਨਾਂ ਦੇ ਬਜ਼ੁਰਗਾਂ ਦੀ ਸਾਡੇ ਬਜ਼ੁਰਗਾਂ ਨਾਲ ਚੰਗੀ ਸੀ, ਆਉਣ ਜਾਣ ਜਾ ਸੀ ਵਧੀਆ ਸਾਡਾ। ਤੇ ਉਹਨਾਂ ਕੋਲੇ ਸ਼ਾਮ ਨੂੰ ਰਹਿਣ ਦਾ ਪ੍ਰਬੰਧ ਵੀ ਹੁੰਦਾ ਤੇ ਰੋਟੀ ਪਾਣੀ ਦਾ ਇੰਤਜ਼ਾਮ ਵੀ ਉਹ ਕਰ ਲੈਂਦੇ।
ਅੱਛਾ, ਪੱਪੀ ਦੇ ਘਰੇ ਰਹਿੰਦੇ ਸੀ ਤੁਸੀਂ?
ਪੱਪੀ ਦੇ ਘਰੇ ਦੋ ਤਿੰਨ ਕਮਰੇ ਅਲੱਗ-ਅਲੱਗ ਸੀ, ਉੱਥੇ ਜਗਜੀਤ ਗਿੱਲ ਰਹਿੰਦੇ ਸੀ। ਅਸੀਂ ਤਾਂ ਆਪਦੇ ਕਮਰੇ 'ਚ ਹੀ ਰਹਿੰਦੇ ਸੀ।
ਜਗਜੀਤ ਗਿੱਲ।
ਠਹਿਰਾਅ ਉਹਨਾਂ ਨੂੰ ਦਿੰਦੇ ਸੀ ਉੱਥੇ, ਥੋੜ੍ਹੀਆਂ ਫੈਸਿਲਿਟੀਜ਼ ਉਹਨਾਂ ਦੇ ਮੁਤਾਬਕ ਸੀਗੀਆਂ। ਇੱਕ ਦਿਨ ਗੱਲਾਂ ਕਰਦੇ ਕਰਦੇ ਤੇ ਗੱਲਾਂ ਕਰਨ ਲੱਗ ਪਏ ਵੀ ਫਿਲਮਾਂ 'ਚ ਬੜਾ ਜੀ, ਜਿਹੜਾ ਕਾਮਯਾਬ ਹੋ ਜੇ ਬੜਾ ਪੈਸਾ ਜੀ। ਧਰਮਿੰਦਰ ਉਸ ਸਮੇਂ 'ਚ ਕੋਈ ਕਹਿੰਦਾ ਸੀ 25 ਲੱਖ ਲੈਂਦਾ ਜੀ, ਅਮਿਤਾਭ ਬੱਚਨ 40 ਲੱਖ ਰੁਪਈਆ ਲੈਂਦਾ ਜੀ ਆਉਂਦੇ। ਉਹ ਨਾ ਨੰਬਰਦਾਰ ਸੀ ਅੰਕਲ ਜਿਹੜੇ, ਉਹਨਾਂ ਨੇ ਕਹਿੰਦੇ ਯਾਰ ਸਾਡੇ ਪੱਪੀ ਨੂੰ ਲੈ ਲਓ ਤੇ ਚਾਹੇ 2 ਲੱਖ ਰੁਪਈਆ ਹੀ ਦੇ ਦਿਓ।
ਅੱਛਾ ਅੱਛਾ।
ਉਹ ਜਗਜੀਤ ਗਿੱਲ ਤੋਂ ਨਾ ਸਹਿ ਸੁਭਾਈ ਨਿਕਲ ਗਿਆ। ਕਹਿੰਦਾ ਇਹਦਾ ਤਾਂ ਜੇ 10 ਲੱਖ ਨਾਲ ਦਿਓ ਮੈਂ ਤਾਂ ਨਾ ਲਵਾਂ।
ਅੱਛਾ।
ਉਹਨੇ ਤਾਂ ਗੱਲ ਕਹਿਤੀ ਜਗਜੀਤ ਗਿੱਲ ਨੇ ਤਾਂ। ਅਗਲੇ ਦਿਨ ਤਾਇਆ ਕਹਿੰਦਾ ਜੀ ਆਪਦਾ ਡੰਡਾ ਡੇਰਾ ਚੱਕੋ ਤੇ ਆਪਦੇ ਲਿਜਾਓ ਤੁਸੀਂ, ਮੇਰੀ ਬੱਕੀ ਨੂੰ ਨਿੰਦ ਕੇ ਨਾ ਜਾ।
ਹਾਂ।
ਹੁਣ।